ਸੁਪਨੇ ਵੱਡੇ, ਪਰ ਅੰਕਾਂ ਦੀ ਇੱਕ ਲਾਈਨ ਨੇ ਸਭ ਕੁਝ ਖਤਮ ਕਰ ਦਿੱਤਾ। ਇੱਕ ਪਾਸੇ ਜਸ਼ਨ ਮਨਾਇਆ ਜਾ ਰਿਹਾ ਤੇ ਦੂਜੇ ਪਾਸੇ ਮਾਤਮ। ਸਵਾਲ ਇਹ ਨਹੀਂ ਹੈ ਕਿ ਕੌਣ ਪਾਸ ਹੋਇਆ, ਕੌਣ ਫੇਲ ਹੋਇਆ। ਸਵਾਲ ਇਹ ਹੈ ਕਿ ਅੱਜ ਵੀ ਅਸੀਂ ਅੰਕਾਂ ਨੂੰ ਆਪਣੀ ਜ਼ਿੰਦਗੀ ਤੋਂ ਵੱਧ ਤਰਜੀਹ ਦੇ ਰਹੇ ਹਾਂ। ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਮੈਂ ਤੁਹਾਨੂੰ ਦੋ ਤਸਵੀਰਾਂ ਦਿਖਾਵਾਂਗੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਹਾਲ ਹੀ ਹਲੇ ਬੀਤੇ ਦਿਨੀ ਜੋ 10ਵੀਂ ਤੇ 12ਵੀਂ ਦੇ ਰਿਜ਼ਲਟ ਆਏ ਨੇ, ਜਿਸ ਦੇ ਵਿੱਚ ਕਈ ਕੁੜੀਆਂ ਨੇ, ਕਈ ਮੁੰਡਿਆਂ ਨੇ ਮੱਲਾਂ ਮਾਰੀਆਂ ਨੇ ਤੇ ਉਹਨਾਂ ਦੇ ਵਿੱਚੋਂ ਹੀ ਇਹ ਖਬਰ ਵੀ ਨਿਕਲ ਕੇ ਸਾਹਮਣੇ ਆਈ ਹੈ, ਜੋ ਬੇਹੱਦ ਗੰਭੀਰ ਮੁੱਦਿਆਂ ਦੇ ਨਾਲ ਵੀ ਭਰੀ ਹੋਈ ਹੈ। ਤੇ ਬੜਾ ਦੁੱਖ ਹੁੰਦਾ ਹੈ ਕਿ ਅੰਕਾਂ ਦੀ ਇੱਕ ਲਾਈਨ ਜਿਹੜੀ ਹੈ ਉਹ ਸਾਡੀ ਜ਼ਿੰਦਗੀ ਦਾ ਸਭ ਕੁਝ ਖਤਮ ਕਰ ਦਿੰਦੀ ਹੈ, ਇੱਥੋਂ ਤੱਕ ਸਾਡੀ ਜ਼ਿੰਦਗੀ ਨੂੰ ਹੀ ਖਤਮ ਕਰ ਦਿੰਦੀ ਹੈ। ਤਾਂ ਕਿੰਨੇ ਕੁ ਸਹਿਮਤ ਹੋ ਤੁਸੀਂ ਇਸ ਗੱਲ ਦੇ ਨਾਲ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਕਰਦੇ ਹਾਂ ਗੱਲਬਾਤ ਪੂਰੇ ਮਾਮਲੇ ਤੇ ਕਿ ਆਖਿਰ ਹੋਇਆ ਕੀ ਹੈ। ਪਹਿਲੀ ਤਸਵੀਰ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੀ, ਜਿੱਥੇ 12ਵੀਂ ਕਲਾਸ ਦੀ ਜਮਾਤ ਦਾ ਇੱਕ ਨੌਜਵਾਨ ਜਿਸਨੇ ਖੁਦਕੁਸ਼ੀ ਕਰ ਲਈ, ਉਹ ਵੀ ਇਸ ਕਰਕੇ ਕੁਝ ਅੰਕਾਂ ਦੀ ਜਿਹੜੀ ਲਾਈਨ ਸੀ ਉਸਦੇ ਜ਼ਿੰਦਗੀ ਨੂੰ ਤਬਾਹ ਕਰ ਗਈ। 12ਵੀਂ ਜਮਾਤ ਦੇ ਵਿੱਚ ਨੌਜਵਾਨ ਜਿਹੜਾ ਹੈ ਫੇਲ ਹੋ ਜਾਂਦਾ ਹੈ, ਜਿਸ ਤੋਂ ਬਾਅਦ ਇਹ ਨੌਜਵਾਨ ਜਿਹੜਾ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਪਾਉਂਦਾ ਅਤੇ ਖੁਦਕੁਸ਼ੀ ਕਰ ਲੈਂਦਾ ਹੈ। ਪਰਿਵਾਰਕ ਮੈਂਬਰਾਂ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦਾ ਸੀ ਜੋ ਕਰ ਨਹੀਂ ਸਕਿਆ। ਮਾਪਿਆਂ ਦਾ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਦੱਸਾਂਗੇ ਤੇ ਨਾਲ ਹੀ ਤੁਸੀਂ ਦੂਜੀ ਤਸਵੀਰ ਦੇ ਵਿੱਚ ਦੇਖੋ। ਦੂਜੀ ਤਸਵੀਰ ਦੇ ਵਿੱਚ ਇਹ ਉਹ ਨੌਜਵਾਨ ਲੜਕਾ ਆ ਜਿਸ ਦੇ ਪਾਸ ਹੋਣ ਦੀ ਬਿਲਕੁਲ ਵੀ ਉਮੀਦ ਨਹੀਂ ਸੀ ਕਰ ਰਹੇ ਘਰ ਵਾਲੇ, ਪਰ 35 ਅੰਕ ਲੈ ਕੇ ਵੀ ਉਹ ਪਾਸ ਹੋ ਜਾਂਦਾ ਹੈ ਅਤੇ ਉਹ ਪਰਿਵਾਰ ਜਿਹੜਾ ਹੈ ਪੂਰਾ ਖੁਸ਼ੀ ਦੇ ਨਾਲ ਜਸ਼ਨ ਮਨਾ ਰਿਹਾ ਹੈ। ਇਸ ਤਸਵੀਰ ਨੇ ਇੱਕ ਗੱਲ ਤਾਂ ਜ਼ਾਹਿਰ ਕੀਤੀ ਹੈ ਕਿ ਅੰਕ ਜਿਹੜੇ ਨੇ ਉਹ ਜ਼ਿੰਦਗੀ ਤੋਂ ਵੱਧ ਤਰਜੀਹ ਨਹੀਂ ਦਿੰਦੇ। ਜਿੰਨੇ ਵੀ ਅੰਕ ਆਏ ਨੇ, ਬੱਚਿਆਂ ਦੀ ਸੋਚ, ਉਹਦੀ ਮਾਨਸਿਕਤਾ ਨੂੰ ਕਿਸ ਤਰ੍ਹਾਂ ਵਧਾਵਾ ਦੇਣਾ ਹੈ, ਕਿਸ ਤਰ੍ਹਾਂ ਉਸ ਨੂੰ ਹੌਸਲਾ ਦੇਣਾ ਹੈ ਤਾਂ ਜੋ ਆਪਣੇ ਸੁਪਨੇ ਨੂੰ ਪੂਰੇ ਕਰ ਸਕੇ। ਇਹ ਤਸਵੀਰ ਜਿਹੜੀ ਹੈ ਉਹ ਇਸ ਗੱਲ ਨੂੰ ਜ਼ਾਹਿਰ ਕਰਦੀ ਹੈ। ਫਿਲਹਾਲ ਤੁਸੀਂ ਇਸ ਤਸਵੀਰ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਆ, ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਣਾ। ਪਰ ਜਿਸ ਨੌਜਵਾਨ ਨੇ 12ਵੀਂ ਦੇ ਵਿੱਚ ਪਾਸ ਨਾ ਹੋਣ ਕਰਕੇ ਖੁਦਕੁਸ਼ੀ ਕਰ ਲਈ ਹੈ, ਉਸਦੇ ਪਰਿਵਾਰਕ ਮੈਂਬਰ ਦਾ ਹੋਰ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਕੀ ਨਾਮ ਹੈ ਤੁਹਾਡਾ ਜੀ?
ਸੁੱਚਾ ਸਿੰਘ ਨਾਮ ਹੈ ਸਰ।
ਅੱਛਾ ਸਰ, ਜਿਹਨੇ ਸੁਸਾਈਡ ਕੀਤਾ, ਕੀ ਕਾਰਨ ਰਿਹਾ ਜੀ ਸੁਸਾਈਡ ਦਾ?
ਸਰ, ਉਹ ਪਲੱਸ 2 'ਚ ਪੇਪਰ ਰਿਜ਼ਲਟ 'ਚ ਪਾਸ ਹੋਇਆ ਜੀ, ਆ ਸੋਰੀ, ਫੇਲ ਹੋ ਗਿਆ। ਤਾਂ ਫੇਲ ਹੋਣ ਤੋਂ ਬਾਅਦ ਸਰ ਉਹਨੇ ਕੁਛ ਘਰ ਕੋਈ ਗੱਲਬਾਤ ਨਹੀਂ ਕੀਤੀ ਹੈ। ਸਕੂਲ ਪੇਪਰ ਰਿਜ਼ਲਟ ਆਉਣ ਤੋਂ ਪਹਿਲਾਂ ਸਰ ਸਿਟੀ ਯੂਨੀਵਰਸਿਟੀ ਇਨਫੋਰਮੇਸ਼ਨ ਵਾਸਤੇ ਲੈ ਗਿਆ ਵੀ ਮੈਂ ਪੜ੍ਹਨਾ ਵਾਂ ਅੱਗੇ। ਤੋਂ ਜਦੋਂ ਪੇਪਰ ਰਿਜ਼ਲਟ ਆਇਆ 4 ਵਜੇ ਤੋਂ ਬਾਅਦ, ਉਹਨਾਂ ਨੇ ਤੋਂ ਨਾਈਟ ਦੇ ਵਿੱਚ ਕੋਠੇ ਜਾ ਕੇ ਫਾਹਾ ਲੈ ਲਿਆ ਜੀ।
ਅੱਛਾ, ਕਿਹੜੇ ਸਕੂਲ 'ਚ ਪੇਪਰ ਦਿੱਤੇ ਸੀ ਉਹਨਾਂ ਨੇ?
ਉਹ ਸਰਕਾਰੀ ਸਕੂਲ ਨੂਰਪੁਰ ਬੇਟ 'ਚ ਜੀ।
ਸਰਕਾਰੀ। ਤੇ ਹੁਣ ਬੀਏ ਦੇ ਵੀ ਮਤਲਬ ਪੜ੍ਹਦੇ ਪਏ ਸੀ?
ਸਰ ਹਾਂਜੀ, ਅੱਗੇ ਪੜ੍ਹਾਈ ਕਰਨ ਵਾਸਤੇ ਸੋਚ ਰਿਹਾ ਸੀਗਾ ਜਾ ਸਿਟੀ ਯੂਨੀਵਰਸਿਟੀ ਜਾ ਕੇ ਆਪਣੇ ਫਰੈਂਡ ਨਾਲ।
ਹੂੰ।
ਤੋਂ ਉੱਥੋਂ ਜਦੋਂ ਸਰ ਵਾਪਸੀ ਆਇਆ, ਰਾਤ ਨੂੰ ਰੋਟੀ ਪਾਣੀ ਖਾ ਕੇ ਘਰਦਿਆਂ ਨੂੰ ਕੁਛ ਨਹੀਂ ਦੱਸਿਆ ਜੀ।
ਅੱਛਾ ਜੀ।
ਰਾਤ ਨੂੰ 5, 4, 5 ਵਜੇ ਕੋਠੇ 'ਤੇ ਗਿਆ ਜੀ, ਉੱਥੇ ਫਾਹਾ ਲੈ ਲਿਆ ਜੀ।
ਅੱਛਾ।
ਹਾਂਜੀ।
ਕਿੰਨੀ ਕਿੰਨੀ ਉਮਰ ਸੀ ਔਰ?
ਸਰ, 18 19 ਸਾਲ ਉਮਰ ਸੀਗੀ ਜੀ।
ਅੱਛਾ, 18 19 ਸਾਲ ਦੀ ਉਮਰ ਸੀ।
ਹਾਂਜੀ।
ਤੇ ਰਹਿੰਦੇ ਕਿਹੜੀ ਜਗ੍ਹਾ ਸੀ?
ਹੁਣ
ਜੋ ਚਾਹੜ ਪਿੰਡ ਜੀ।
ਕਹਿਲ ਪਿੰਡ ਕਿੱਥੇ?
ਚਾਹੜ ਪਿੰਡ, ਲਾਡੋਵਾਲ ਰੋਡ ਤੇ ਜੀ, ਰੱਜੋਵਾਲ, ਬੱਗਾ ਕੋਟ ਡਿਸਟ੍ਰਿਕਟ ਪੋਸਟ ਆਫਿਸ।
ਅੱਛਾ, ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਤੁਸੀਂ ਇਸ ਚੀਜ਼ ਦਾ?
ਸਰ, ਹੁਣ ਅਸੀਂ ਤਾਂ ਪਰਮਾਤਮਾ ਦੇ ਭਾਣੇ ਨੂੰ ਮਨਜ਼ੂਰ ਕਰਨ ਵਾਲਾ ਕੰਮ ਆ ਜੀ। ਹੁਣ ਹੁਣ ਬੱਚਾ ਆਪਣੇ ਦਿਮਾਗ ਤੇ ਕੋਈ ਪਲੈਨਿੰਗ ਕਰ ਗਿਆ ਜੀ, ਕੀ ਕਰ ਗਿਆ ਉਹ ਕਿਸੇ ਨੂੰ ਕੁਛ ਨਹੀਂ ਦੱਸ ਕੇ ਗਿਆ ਜੀ।
ਹੂੰ। ਅੱਛਾ, ਪਹਿਲਾਂ ਉੱਦਾਂ ਮੁੰਡਾ ਠੀਕ ਸੀ?
ਹਾਂ, ਬਿਲਕੁਲ ਸਹੀ ਸੀ, ਕੁਛ ਹੀ ਟੈਨਸ਼ਨ ਨਹੀਂ ਸੀ, ਕੋਈ ਕੁਛ ਨਹੀਂ ਸੀਗਾ ਜੀ।
ਅੱਛਾ, ਰਿਜ਼ਲਟ ਤੋਂ ਬਾਅਦ ਹੀ ਹੋਇਆ।
ਰਿਜ਼ਲਟ ਤੋਂ ਬਾਅਦ ਸਰ ਉਹ ਕਰ ਗਿਆ ਜੀ ਆਪਣਾ।
ਪ੍ਰਸ਼ਾਸਨ ਨੇ ਵੀ ਮਤਲਬ?
ਹਾਂ, ਪ੍ਰਸ਼ਾਸਨ ਨੇ ਪੂਰੀ ਸਾਡੀ ਹੈਲਪ ਕੀਤੀ ਹੈ ਜੀ। ਆਪਣੇ DMC hospital refer ਕੀਤਾ ਜੀ। ਰੈਫਰ ਕਰਨ ਤੋਂ ਬਾਅਦ ਉਹਨਾਂ ਨੇ ਡੈਡ ਘੋਸ਼ਿਤ ਕਰਨ ਤੋਂ ਬਾਅਦ ਸਿਵਲ ਹਸਪੀਟਲ ਲੈ ਕੇ ਆਏ ਜੀ। ਇੱਥੇ ਹੁਣ ਪੋਸਟਮਾਰਟਮ ਹੋਇਆ ਜੀ ਤੇ ਹੁਣ ਅਸੀਂ ਘਰੇ ਲਿਜਾ ਰਹੇ ਹਾਂ ਡੈਡ ਬੋਡੀ।
ਉਮਰ 18 ਸਾਲ, ਕਰੀਬ 18 ਸਾਲ ਉਮਰ ਸੀਗੀ ਤੇ ਚਾਹੜਾ ਪਿੰਡ ਦਾ ਆ, ਠੀਕ ਆ।
ਜੀ।
ਉੱਥੋਂ ਇਹਨੇ ਪੇਪਰਾਂ 'ਚੋਂ ਨੰਬਰ ਘੱਟ ਆਏ ਸੀਗੇ ਤੇ ਫੇਲ ਹੋ ਗਿਆ ਉਹਦੇ 'ਚੋਂ, ਉਹਦੇ ਕਰਕੇ ਰਾਤ 15 ਤਰੀਕ ਨੂੰ ਇਹਨੇ ਸੁਸਾਈਡ ਕਰ ਲਿਆ।
ਅੱਛਾ ਜੀ।
ਬਸ।
ਤੇ ਕਿੰਨੇ ਕੁ ਵਜੇ ਦਾ ਸੁਸਾਈਡ ਕੀਤਾ ਜੀ? ਕੱਲ੍ਹ ਦੀ ਗੱਲ ਹੈ?
ਇਹ ਆਪਾਂ ਨੂੰ ਸਵੇਰੇ ਤਕਰੀਬਨ 7 ਕੁ ਵਜੇ ਦਾ ਹੋਇਆ ਸੀ ਇਹ 15 ਤਰੀਕ ਨੂੰ, ਤੇ ਉਦੋਂ ਬਾਅਦ DMC ਲਿਆਏ, 8:30 ਵਜੇ ਉਹਨਾਂ ਨੇ ਡਿਕਲੇਅਰ ਕਰਤਾ ਡੈਡ, ਤੇ ਅੱਜ ਪੋਸਟਮਾਰਟਮ ਹੋਇਆ ਬਸ ਇਹਨਾਂ ਦਾ।
ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਲਾਡੋਵਾਲ।
ਲਾਡੋਵਾਲ ਵਾਲਾ। ਤੇ ਫਿਰ ਹੁਣ ਪੋਸਟਮਾਰਟਮ ਹੋ ਗਿਆ ਜੀ ਬੱਚੇ ਦਾ?
ਹੋ ਗਿਆ, ਸਾਰਾ ਕੁਝ ਹੋ ਗਿਆ।
ਤਾਂ ਦੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਇੱਕ ਪਾਸੇ ਤੁਸੀਂ ਦੇਖਿਆ ਕਿ ਘਰ ਦੇ ਵਿੱਚ ਜਸ਼ਨ ਮਨਾਇਆ ਜਾ ਰਿਹਾ ਸੀਗਾ ਤੇ ਦੂਜੇ ਘਰ ਦੇ ਵਿੱਚ ਮਾਤਮ। ਸਵਾਲ ਇਹ ਖੜਾ ਹੋ ਜਾਂਦਾ ਜਿਸ ਤੋਂ ਬਾਅਦ ਕਿ ਇਹ ਸਿਰਫ ਨੰਬਰ ਨਹੀਂ ਸੀ, ਬਲਕਿ ਸੁਪਨਿਆਂ ਦਾ ਅੰਤ ਸੀ। ਇੱਕ ਨੌਜਵਾਨ ਦੇ ਮਨ ਦਾ ਟੁੱਟਣਾ, ਇੱਕ ਮਾਪਿਆਂ ਦੀ ਉਹ ਖਾਮੋਸ਼ੀ ਜੋ ਕਦੇ ਨਹੀਂ ਟੁੱਟੇਗੀ। ਸਵਾਲ ਇਹ ਨਹੀਂ ਹੋ ਰਿਹਾ ਕਿ ਆਖਿਰ ਬੱਚਾ ਫੇਲ ਕਿਉਂ ਹੋ ਜਾਂਦਾ ਹੈ, ਸਵਾਲ ਇਹ ਖੜਾ ਹੁੰਦਾ ਹੈ ਕਿ ਅਸੀਂ ਆਪਣੇ ਬੱਚੇ ਨੂੰ ਜਿੱਤਣ ਦੀ ਦਿਸ਼ਾ ਕਿਵੇਂ ਅਤੇ ਕਿਸ ਤਰੀਕੇ ਦੇ ਨਾਲ ਦੇ ਰਹੇ ਹਾਂ। ਤਾਂ ਇਸ ਖਬਰ ਦੇ ਨਾਲ ਤੁਸੀਂ ਵੀ ਸਤਰਕ ਰਹੋ ਤੇ ਆਪਣੇ ਬੱਚਿਆਂ ਨੂੰ ਜਿੱਤਣ ਦੇ ਲਈ ਉਸਦੇ ਮੁਕਾਮ ਨੂੰ ਹਾਸਲ ਕਰਨ ਦੇ ਵਿੱਚ ਸਹੀ ਦਿਸ਼ਾ ਦਿਖਾਓ।